ਇਹ ਕਿਸੇ ਪਾਰਲੀਮੈਂਟ ਨੇ ਤੇ ਕਿਸੇ ਚੁਣੀ ਹੋਈ ਸਰਕਾਰ ਨੇ ਤਾਂ ਫੈਸਲਾ ਨਹੀਂ ਕੀਤਾ। ਫੇਰ ਬਾਈ, ਕਿਵੇਂ ਝਾਕ ਕਰਦੇ ਤੁਸੀਂ ਪਾਰਲੀਮੈਂਟ ਤੋਂ? ਕਿਵੇਂ ਝਾਕ ਕਰਦੇ ਤੁਸੀਂ ਚੁਣੀ ਹੋਈ ਸਰਕਾਰ ਤੋਂ, ਜਿਹੜੀ ਸਰਕਾਰ ਨੇ ਮੁੜ ਕੇ ਇਹਨਾਂ ਨੀਤੀਆਂ ਨੂੰ, ਜਿਹੜੀਆਂ ਨੀਤੀਆਂ ਮੋਦੀ ਹੋਈ ਲਾਗੂ ਕਰ ਰਿਹਾ ਹੈ, ਜੋ ਇਸ ਗੱਲੋਂ ਮੋਦੀ ਦੀ ਨਿਖੇਧੀ ਕੀਤੀ ਜਾ ਸਕਦੀ ਹੈ ਕਿ ਮੋਦੀ ਨੇ ਦੂਜਿਆਂ ਨਾਲੋਂ ਜ਼ਿਆਦਾ ਤਰੀਕੇ ਨਾਲ, ਫਿਰਕੂ ਫਾਸੀਵਾਦ ਦੇ ਤਰੀਕੇ ਨਾਲ, ਹਿੰਦੂ ਰਾਸ਼ਟਰਵਾਦ ਲਾਗੂ ਕਰਨ ਦੇ ਤਰੀਕੇ ਨਾਲ, ਆਪਣੇ ਵਿਰੋਧੀਆਂ ਨੂੰ ਕਤਲ ਕਰਕੇ, ਜੇਲ੍ਹਾਂ 'ਚ ਬੰਦ ਕਰਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਤਰੀਕੇ ਨਾਲ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਦੋ ਟੱਕ ਉੱਤੇ ਲਾਗੂ ਕਰਨ ਦੇ ਤਰੀਕੇ ਨਾਲ, ਤਾਨਾਸ਼ਾਹੀ ਤਰੀਕੇ ਨਾਲ ਲਾਗੂ ਕਰਨ ਦਾ ਫੈਸਲਾ ਲਿਆ। ਇਹਦੀ ਨਿਖੇਧੀ ਸ਼ਰੇਆਮ ਕਰਨੀ ਚਾਹੀਦੀ ਹੈ ਕਿ ਆਪਾਂ ਬਹਿ ਚੁੱਕੇ ਹਾਂ। ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੀ ਪਾਰਲੀਮੈਂਟ ਆਊਗੀ, ਉਹ ਤੁਹਾਡਾ ਕੋਈ ਫਾਇਦਾ ਕਰ ਦੂਗੀ, ਉਹ ਤੁਹਾਡਾ ਕੋਈ ਕਲਿਆਣ ਕਰ ਦੂਗੀ। ਇਸ ਕਰਕੇ ਸਾਡੇ ਸੰਘਰਸ਼ਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਕਾਫਲੇ ਲੰਮੇ ਕਰਨੇ ਪੈਣੇ ਹੈ। ਸਾਨੂੰ ਇਹ ਕਾਫਲਿਆਂ ਨੂੰ ਇਹਦਾ ਘੇਰਾ ਹੋਰ ਵਿਸ਼ਾਲ ਕਰਨਾ ਪੈਣਾ ਹੈ। ਘੋਲ ਤਿੱਖੇ ਤੇ ਤੇਜ਼ ਕਰਨੇ ਪੈਣਗੇ। ਵੋਟਾਂ ਦਾ ਰੌਲਾ ਪੈ ਰਿਹਾ ਹੈ ਕਿ ਵੋਟਾਂ ਆ ਗਈਆਂ ਤੇ ਵੋਟਾਂ ਦੇ ਵਿੱਚ ਤੁਸੀਂ ਚੜ੍ਹ ਜਾਓ, ਉਹਨਾਂ ਦੀਆਂ ਗੱਡੀਆਂ ਤੇ ਸਵਾਰ ਹੋ ਜਾਓ, ਭੁੱਲ ਜਾਓ ਆਪਦੇ ਮੁੱਦੇ। ਇਹ ਉਹਨਾਂ ਦਾ ਕੰਮ ਹੈ। ਸਾਡਾ ਇਹ ਕੰਮ ਹੈ ਕਿ ਲੋਕਾਂ ਤੱਕ ਸੁਨੇਹਾ ਲੈ ਕੇ ਜਾਓ ਕਿ ਆਹ ਬੱਤੀ ਨੁਕਤਾਂ ਦਾ ਜਿਹੜਾ ਮੰਗ ਪੱਤਰ ਹੈ, ਬੱਤੀ ਨੁਕਤਿਆਂ ਦਾ ਮੰਗ ਪੱਤਰ, ਇਹਦਾ ਜਵਾਬ ਦਿਓ ਪਹਿਲਾਂ, ਇਹਦਾ ਜਵਾਬ। ਤੁਹਾਡਾ ਇਹ ਮੌਕਾ ਹੈ ਕਿ ਹਾਕਮ ਪਾਰਟੀਆਂ ਦੇ ਤੁਹਾਡੀਆਂ ਮੰਗਾਂ ਮੂੰਹ 'ਚ ਪਾਉਣ ਦਾ ਮੌਕਾ ਹੈ। ਤੁਹਾਡੇ ਤੇ ਧੱਕੇ ਹੋਏ ਤੇ ਜ਼ਬਰ ਕੀਤੇ ਹੋਏ ਜ਼ਬਰ ਦਾ ਜਵਾਬ ਦੇ ਲੈਣ ਦਾ ਮੌਕਾ ਹੈ। ਤੁਹਾਡੀ ਤਾਕਤ ਨੂੰ ਉਹਨਾਂ ਦੇ ਜੰਜਾਲਾਂ ਦੇ ਵਿੱਚੋਂ ਕੱਢ ਕੇ ਆਪਦੇ ਨਾਲ ਜੋੜਨ ਦਾ ਮੌਕਾ ਇਹ। ਕਿਹਾ ਜਾਂਦਾ ਆਮ ਕਿ ਜਨਤਕ ਜਥੇਬੰਦੀਆਂ ਦੇ ਇਕੱਠ ਨੇ ਜਿਹੜੇ, ਉਹ ਕਦੇ ਵੋਟਾਂ ਵੇਲੇ ਨਹੀਂ ਹੁੰਦੇ ਹੁੰਦੇ।
ਉਹ ਵੋਟਾਂ ਦੇ ਵਿੱਚ ਉਹਨਾਂ ਨਾਲ ਰਲ ਜਾਂਦੇ ਨੇ। ਸਾਡਾ ਇਹ ਮੌਕਾ ਹੈ ਕਿ ਸਾਰੇ ਲੋਕਾਂ ਨੂੰ ਇਹ ਸੁਨੇਹਾ ਦਿਓ ਕਿ ਲੜ ਕੇ ਲੜਨਾ, ਪੂਰੀ ਨੀਤੀ ਬਦਲਾਉਣਾ, ਬਦਲਾਉਣ ਵਾਸਤੇ ਲੜਨਾ, ਸਾਮਰਾਜ ਤੇ ਉਹਦੇ ਜੋਟੀਦਾਰ ਸੇਵਾਦਾਰ ਭਾਰਤੀ ਹਾਕਮਾਂ ਦੇ ਖਿਲਾਫ ਲੜਨਾ, ਜਾਤਾਂ ਧਰਮਾਂ ਤੇ ਇਲਾਕਿਆਂ ਤੋਂ ਉੱਤੇ ਉੱਠ ਕੇ ਇਕੱਠੇ ਹੋ ਕੇ ਲੜਨਾ, ਵੋਟ ਪਾਰਟੀਆਂ ਤੋਂ ਝਾਕ ਛੱਡ ਕੇ ਆਪਣੀਆਂ ਨੀਤੀਆਂ ਲਾਗੂ ਕਰਾਉਣ ਦੀ ਖਾਤਰ ਲੜਨਾ। ਜਿਹੜਾ ਮਾਡਲ ਉਹ ਲੈ ਕੇ ਆ ਰਹੇ ਨੇ, ਇਹ ਮਾਡਲ ਸਾਡਾ ਫਾਇਦਾ ਨਹੀਂ ਕਰ ਸਕਦਾ। ਇਹ ਕਾਰਪੋਰੇਟ ਦਾ ਮਾਡਲ ਹੈ। ਇਸ ਮਾਡਲ ਦਾ ਅਸੀਂ ਵਿਰੋਧ ਕਰਦੇ ਹਾਂ। ਇੱਥੇ ਧਰਤੀਆਂ ਦੀ ਧਰਤੀ ਦੇ ਉੱਤੇ ਕਿਰਤੀਆਂ ਦੀ ਪੁੱਗਣਤੀ ਵਾਲਾ ਮਾਡਲ ਹੋਵੇ, ਹਰ ਬੱਚੇ ਨੂੰ ਰੁਜ਼ਗਾਰ ਹੋਵੇ, ਹਰ ਬੰਦੇ ਹੱਥਾਂ ਨੂੰ ਕੰਮ ਹੋਵੇ, ਇਹੋ ਜਿਹਾ ਮਾਡਲ ਅਸੀਂ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਲੜਾਈ ਜਿੱਡੀ ਵੱਡੀ ਹੈ, ਜਿੱਡੀ ਲੰਮੀ ਹੈ, ਇਹਨੂੰ ਸੂਝ-ਬੂਝ ਨਾਲ ਲੜਨਾ ਪੈਣਾ ਹੈ। ਇਹਦੇ ਕਾਫਲਿਆਂ ਨੂੰ ਹੋਰ ਲੰਮੇ ਕਰਨਾ ਪੈਣਾ ਹੈ। ਇਹ ਕਿਸੇ ਇਕੱਲੇ ਕਹਿਰੇ ਦੇ ਲੜਨ ਵਾਲੀ ਲੜਾਈ ਨਹੀਂ ਹੈ। ਵਿਸ਼ਵ ਵਪਾਰ ਸੰਸਥਾ ਤੋਂ ਭਾਰਤ ਨੂੰ ਬਾਹਰ ਲੈ ਕੇ ਆਉਣਾ, ਐਮਐਸਪੀ ਦਾ ਗਰੰਟੀ ਕਾਨੂੰਨ, ਸੀ ਟੂ ਪਲੱਸ ਪੰਜਾਹ ਪਲੱਸ ਸਰਕਾਰੀ ਖਰੀਦ ਪਲੱਸ ਪੀਡੀਐਸ ਜਨਤਕ ਵੰਡ ਪ੍ਰਣਾਲੀ ਦਾ ਗਰੰਟੀ ਕਾਨੂੰਨ ਬਣਾਉਣਾ, ਇਹ ਛੋਟੀ ਲੜਾਈ ਨਹੀਂ ਹੈ ਸਾਥੀਓ, ਇਹ ਬਹੁਤ ਵੱਡੀ ਹੈ। ਇਹ ਪ੍ਰਾਪਤ ਕਰਨ ਵਾਸਤੇ ਹੇਠਲੀ ਤਾਹਾਂ ਹੁੰਦੀ ਹੈ। ਹੇਠਲੀ ਤਾਹਾਂ ਕੀਤੇ ਤੋਂ ਬਗੈਰ ਇਹ ਲੜਾਈ ਦਾ ਕੋਈ ਮੂੰਹ ਮੱਥਾ ਨਹੀਂ ਬਣਨਾ। ਇਸ ਕਰਕੇ ਸਾਡੇ ਵੱਲੋਂ ਸੱਦਾ ਭਰਾਵੋ ਕਿ ਇਹ ਕਾਫਲਿਆਂ ਦੇ ਵਿੱਚ, ਇਹ ਤਬਕਾਤੀ ਜਥੇਬੰਦੀਆਂ ਦੇ ਵਿੱਚ ਜਿਹੜੀਆਂ ਵਿੱਥਾਂ ਨੇ, ਉਹ ਵਿੱਥਾਂ ਨੂੰ ਪੂਰਨਾ ਚਾਹੀਦਾ ਹੈ ਤੇ ਸਾਂਝੀਆਂ ਬਣਾਉਣਾ ਚਾਹੀਦਾ ਹੈ। ਜੇ ਖੇਤ ਮਜ਼ਦੂਰਾਂ ਨੂੰ ਇਹ ਗੱਲ ਹੋਵੇ ਕਿ ਅਸੀਂ ਕਿਸਾਨਾਂ ਨਾਲ ਕਿਉਂ ਜਾਈਏ, ਜਾਂ ਕਿਸਾਨਾਂ ਨੂੰ ਇਹ ਹੋਵੇ ਕਿ ਅਸੀਂ ਖੇਤ ਮਜ਼ਦੂਰਾਂ ਨਾਲ ਸਾਂਝੇ ਐਕਸ਼ਨ ਕਿਉਂ ਕਰੀਏ, ਇਹ ਤੁਹਾਡਾ ਭੁਲੇਖਾ ਹੈ। ਜਦੋਂ ਖੇਤ ਮਜ਼ਦੂਰਾਂ ਦੇ ਤੁਸੀਂ ਰੁਜ਼ਗਾਰ ਦੀ ਗੱਲ ਕਰੋਗੇ, ਉਹ ਵੀ ਇਹਨਾਂ ਦੇ ਵਿਕਾਸ ਮਾਡਲ ਦੇ ਹੋਇਆ ਹੈ। ਜਦੋਂ ਖੇਤੀ ਧੰਦੇ ਦੇ ਘਾਟੇ ਦੀ ਗੱਲ ਕਰੋਗੇ ਤੁਸੀਂ, ਉਹ ਵੀ ਇਹਨਾਂ ਦੇ ਵਿਕਾਸ ਮਾਡਲ ਹੀ ਹੋਇਆ ਹੈ। ਜਦੋਂ ਤੁਸੀਂ ਠੇਕਾ ਮੁਲਾਜ਼ਮ ਦੇ ਉਜਰਤਾਂ ਦੀ ਗੱਲ ਕਰੋਗੇ, ਉਹ ਵੀ ਇਹਨਾਂ ਦੇ ਵਿਕਾਸ ਮਾਡਲ ਦਾ ਕਾਰਨ ਹੈ। ਜਦੋਂ ਤੁਸੀਂ ਇਹ ਬੇਰੁਜ਼ਗਾਰ ਲੋਕਾਂ ਦੀ ਗੱਲ ਕਰੋਗੇ, ਉਹ ਵੀ ਇਹਨਾਂ ਦੇ ਵਿਕਾਸ ਦਾ ਮਾਡਲ ਦਾ ਕਾਰਨ ਹੈ।
ਕਰਜ਼ਾ ਸਾਰਿਆਂ ਦੇ ਸਿਰ, ਅਸੀਂ ਸਾਰੇ ਦੁਖੀ ਹਾਂ, ਇੱਕੋ ਬਿਮਾਰੀ ਦੇ ਮਰੀਜ਼ ਹਾਂ, ਇੱਕੋ ਸਾਡਾ ਦੁਸ਼ਮਣ ਹੈ ਤੇ ਇਹਦੀ ਇੱਕੋ ਦਵਾਈ ਹੈ। ਉਹ ਦੁਸ਼ਮਣ ਨੂੰ ਟਿਕ ਕੇ ਜਿੰਨਾ ਚਿਰ ਤੱਕ ਇੱਕੋ ਦਵਾਈ ਨੂੰ ਲੰਘਾਉਂਦੇ ਨਹੀਂ ਤਾਂ ਓਨਾ ਚਿਰ ਤੱਕ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੁੰਦਾ। ਇੱਕੋ ਦਵਾਈ ਹੈ, ਉਹ ਲੈ ਲਓ, ਏਕਾ, ਏਕਾ ਤੇ ਸੰਘਰਸ਼, ਸਹੀ ਦਿਸ਼ਾ, ਸਹੀ ਦਿਸ਼ਾ ਤੇ ਖੜ ਕੇ ਮੁੱਦਿਆਂ ਦਾ ਅੰਦਾਜ਼ਾ ਬਣਾ ਕੇ ਅੱਗੇ ਵੱਧ ਕੇ ਜਾਗ ਹੁੰਦੇ ਸੰਘਰਸ਼ ਲੜਨ ਦੀ ਲੋੜ ਹੈ। ਇਸੇ ਨਾਲ ਹੀ ਸਾਡਾ ਕਲਿਆਣ ਹੋਣਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਝੰਡੇ ਲਹਿਰਾਉਣੇ ਆ। ਉਸ ਗੀਤ ਤੋਂ ਬਾਅਦ ਆਪਾਂ ਕੁਝ ਨਾਅਰੇ ਲਾਉਣ ਤੋਂ ਬਾਅਦ ਸਮਾਪਤੀ ਕਰਾਂਗੇ ਤੇ ਸਾਰੇ ਖੜੇ ਹੋਇਓ।